ਕਲਾ ਨਾਲ ਜੁੜੇ ਹੋਏ ਲੋਕ ਸਦਾ ਜਵਾਨ ਰਹਿੰਦੇ ਨੇ। ਕਲਾ ਸਾਡੇ ਅੰਦਰ ਹਰ ਉਮਰ ਦੇ ਵਿੱਚ ਇੱਕ ਬੱਚੇ ਨੂੰ ਜੀਵਤ ਰੱਖਦੀ ਹੈ। ਸੋ ਕਲਾ ਜ਼ਿੰਦਗੀ ਦਾ ਇੱਕ ਐਸਾ ਪੱਖ ਆ ਜਿਹਦੇ ਨਾਲ ਵਿਅਕਤੀ ਜੀਵਨ ਦੇ ਵਿੱਚ ਜੀਵਨ ਨੂੰ ਇੰਜੋਏ ਕਰ ਸਕਦਾ ਹੈਗਾ। ਆਪਾਂ ਕਲਾ ਦੀਆਂ ਗੱਲਾਂ ਕਲਾ ਦੇ ਅੰਗ ਸੰਗ ਦੇ ਵਿੱਚ ਹਮੇਸ਼ਾ ਹੀ ਕਰਦੇ ਹਾਂ। ਅੱਜ ਇੱਕ ਬਹੁਤ ਹੀ, ਜਿਵੇਂ ਕਹਿੰਦੇ ਵੀ ਮਾਸਟਰ ਆਫ ਆਲ ਟ੍ਰੇਡਸ ਮੇਰੇ ਕੋਲ ਆਏ ਹੋਏ ਨੇ ਬਿੱਲਾ ਤੱਖਰ ਜੀ। ਉਹ ਮੇਰਾ ਖਿਆਲ ਕਿਹੜੀ ਕਲਾ ਜਿਹੜੀ ਉਹਨਾਂ ਦੇ ਅੰਦਰ ਨਹੀਂ ਹੈ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਸਵਾਗਤ ਕਰਦੇ ਹਾਂ। ਬਿੱਲਾ ਤੱਖਰ ਜੀ, ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਜੀ ਆਇਆਂ ਨੂੰ।
Thank you ਭਾਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਮੇਰੇ ਵੱਲੋਂ, ਮੋਹਨ ਗਿੱਲ ਵੱਲੋਂ ਵੀ ਤੁਹਾਨੂੰ ਸਤਿ ਸ੍ਰੀ ਅਕਾਲ। ਤੇ ਬਿੱਲਾ ਤੱਖਰ ਜੀ, ਮੈਂ ਤੁਹਾਡਾ ਗੁਣਾਂ ਦੀ ਗੁਥਲੀ ਕਹਿ ਸਕਦਾ, ਕਲਾ ਦੇ ਗੁਣਾਂ ਦੀ ਗੁਥਲੀ। ਪਹਿਲਾਂ ਥੋੜ੍ਹਾ ਜਿਹਾ ਆਪਣੇ ਜੀਵਨ ਦੇ ਪਿਛੋਕੜ ਬਾਰੇ ਦੱਸੋ, ਕਿਉਂਕਿ ਮੈਨੂੰ ਪਤਾ ਸੋਲਾਂ ਸਾਲ ਦੀ ਉਮਰ ਦੇ ਵਿੱਚ ਮਾਂ-ਬਾਪ ਦੇ ਨਾਲ ਤੁਸੀਂ ਕੈਨੇਡਾ ਆਏ ਸੀ।
ਹਾਂਜੀ।
ਉਸ ਤੋਂ ਪਹਿਲਾਂ ਕਿੱਥੇ ਕੀ ਕਰਦੇ ਸੀ?
ਅਮ ਮੇਰਾ ਨਾਂ ਜੀ ਸੁਖਵਿੰਦਰ ਸਿੰਘ ਤੱਖਰ, ਪਰ ਬਿੱਲਾ ਜ਼ਿਆਦਾ ਜਾਣਦੇ, ਬਿੱਲੇ ਦੇ ਨਾਂ ਤੇ ਸਾਰੇ ਕਹਿੰਦੇ।
ਹਾਂ, ਪੂਰਾ ਨਾ ਸਾਡਾ ਤਾਂ ਬਿੱਲਾ ਤੱਖਰ ਹੀ ਆ।
ਹਾਂਜੀ, ਤੇ ਪਿੰਡ ਸਾਡਾ ਹੈਗਾ ਜੀ ਸ਼ੰਕਰ, ਡਿਸਟ੍ਰਿਕਟ ਜਲੰਧਰ ਤੇ ਹਾਂਜੀ ਤਹਿਸੀਲ ਨਕੋਦਰ, ਸ੍ਰੀ ਸ਼ੰਕਰ।
ਹਾਂ, ਮਸ਼ਹੂਰ ਪਿੰਡ ਆ ਸ੍ਰੀ ਸ਼ੰਕਰ।
ਸ਼ੰਕਰ ਮੇਰਾ ਪਿੰਡ ਤੇ ਸ੍ਰੀ ਮੇਰੇ ਨਾਨਕੇ ਆ, ਸੋ ਪਿੰਡ ਦੋਨੋਂ ਹੀ ਮੇਰੇ ਆ।
ਬੱਲੇ, ਦੋਨੋਂ ਹੀ ਜੁੜ ਗਏ, ਦੋਨੋਂ ਹੀ ਜੁੜ ਗਏ। ਹਾਂ,
ਹਾਂਜੀ, ਤੇ ਉੱਥੇ ਸਕੂਲ 'ਚ ਗਏ।
ਹੂੰ
ਸਾਡੇ ਪਿੰਡ ਕਾਫੀ ਮਸ਼ਹੂਰ ਸਕੂਲ ਸੀ ਖਾਲਸਾ ਸਕੂਲ।
ਹੂੰ
ਕਾਫੀ ਦੂਰ ਦੂਰ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਸੀ ਉੱਥੇ।
ਉੱਥੇ ਪੜ੍ਹਨ ਆਉਂਦੇ ਸੀ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਕੈਨੇਡਾ ਦੀ ਜਰਨੀ ਸ਼ੁਰੂ ਹੋ ਗਈ।
ਹਾਂ ਹਾਂ, ਜਦੋਂ ਸੋਲਾਂ ਸਾਲ ਦੀ ਉਮਰ 'ਚ ਇੱਥੇ ਆਏ, ਇੱਥੇ ਵੀ ਫਿਰ ਪੜ੍ਹਾਈ ਸ਼ੁਰੂ ਕਰੀ ਹੋਣੀ ਆ?
ਹਾਂਜੀ, ਇੱਥੇ ਮੈਨੂੰ ਹਾਂਜੀ ਸਕੂਲ ਮਿਲ ਗਿਆ ਸੀਗਾ।
ਹਾਂ,
ਅਸੀਂ ਜਦੋਂ ਮੈਂ ਆਇਆ ਤੇ ਵਿਕਟੋਰੀਆ 'ਚ ਸਾਡੀ ਲੈਂਡਿੰਗ ਹੋਈ।
ਓਕੇ, ਅੱਛਾ ਅੱਛਾ, ਹਾਂ ਹਾਂ
ਵਿਕਟੋਰੀਆ ਬ੍ਰਦਰ ਰਹਿੰਦੇ ਸੀਗੇ ਤੇ ਉਹਨਾਂ ਨੇ ਸਾਨੂੰ ਸਪਾਂਸਰ ਕੀਤਾ ਸੀ।
ਹਾਂ ਹਾਂ,
ਉਹਨਾਂ ਦਾ ਨਾਂ ਹੈਗਾ ਮਹਿੰਦਰ ਸਿੰਘ ਤੱਖਰ।
ਅੱਛਾ ਅੱਛਾ।
ਹਾਂਜੀ
ਉਹ ਉਹਨਾਂ ਨੇ ਜਿਨ੍ਹਾਂ ਨੇ ਫਿਰ ਸਪਾਂਸਰ ਕੀਤਾ, ਉਹਨਾਂ ਦੇ ਕੋਲ ਹੀ ਪਹੁੰਚਣਾ ਸੀ।
ਹਾਂਜੀ,
ਉਹ ਉਹ ਵਿਕਟੋਰੀਆ ਰਹਿੰਦੇ ਸੀ ਉਦੋਂ।
ਉਹ ਵਿਕਟੋਰੀਆ ਰਹਿੰਦੇ ਸੀ, ਹੁਣ ਵੀ ਵਿਕਟੋਰੀਆ ਰਹਿੰਦੇ ਆ।
ਅੱਛਾ, ਹਾਂ, ਉੱਥੋਂ ਵਾਲੇ ਜਿਹੜੇ ਉੱਥੇ ਰਹਿੰਦੇ ਆ ਨਾ, ਉਹ ਨਹੀਂ ਕਿਤੇ ਜਾਂਦੇ।
ਉਹ ਉੱਥੇ ਲਾਈਕ ਕਰਦੇ ਆ ਜ਼ਿਆਦਾ, ਉਹ ਉਹਨਾਂ ਨੂੰ। ਹਾਂ, ਉਹ ਉਹ ਨਹੀਂ, ਉਹਨਾਂ ਨੂੰ ਬੱਚੇ ਵੀ ਉਹਨਾਂ ਦੇ ਇੱਥੇ ਰਹਿੰਦੇ ਨੇ,
ਹਾਂ, ਪਰ ਉਹ ਆਪ ਉੱਥੇ।
ਪਰ ਉਹ ਆਪ ਉੱਥੇ ਕਹਿੰਦੇ ਮੈਂ ਇੱਥੇ ਹੀ ਰਹਿਣਾ ਆ ਅਤੇ ਮੈਨੂੰ ਵਧੀਆ ਲੱਗਦਾ ਟਾਊਨ ਹੈ, ਅਤੇ ਵਧੀਆ ਸਾਡਾ ਵੀ ਵਾਂਢਾ ਬਣਿਆ ਰਹਿੰਦਾ ਹੈ ਨਾ।
ਹਾਂ, ਵਧੀਆ ਗੱਲ, ਆਉਣ ਆਉਣ ਜਾਣ ਬਣਿਆ ਰਹਿੰਦਾ ਹੈਗਾ।
ਹਾਂਜੀ, ਅਤੇ ਫਿਰ ਮੈਂ ਉੱਥੇ ਸਕੂਲ ਸ਼ੁਰੂ ਕੀਤਾ ਸੀਗਾ, ਐਸ ਜੇ ਵਿਲੇਜ ਸਕੂਲ ਦਾ ਨਾਂ ਸੀਗਾ ਪਹਿਲਾਂ।
ਹਾਂ, ਇਸ ਹਾਂ ਹਾਂ ਹਾਂ
ਅਤੇ ਫਿਰ ਉੱਥੋਂ ਜਿਸ ਤਰੀਕੇ ਨਾਲ ਆਪਾਂ ਇੰਡੀਆ ਤੋਂ ਆਏ ਸੀਗੇ, ਰਾਈਟ, ਗਰੀਬੀ ਦੇ ਵਿੱਚੋਂ, ਅਤੇ ਇੱਥੇ ਆਣ ਕੇ ਕੰਮਕਾਰ ਕੀਤਾ, ਅਤੇ ਪਰ ਪੜ੍ਹਨ ਨੂੰ ਮੈਂ ਥੋੜ੍ਹਾ ਜਿਹਾ ਨਲਾਇਕ ਹੀ ਸੀਗਾ।
ਹਾਂ ਹਾਂ ਹਾਂ। ਅੱਛਾ,
ਪਰ ਇਹ ਕੁਦਰਤੀ ਹੁੰਦਾ ਨਾ, ਤੁਹਾਡਾ ਦਿਮਾਗ ਕਿੰਨਾ ਕੁ ਕੰਮ ਕਰਦਾ।
ਪਰ ਕਲਾ ਪੱਖੋਂ ਤਾਂ ਬੜੇ ਸ਼ਾਤਰ ਹੋ।
ਮੈਨੂੰ ਭੰਗੜੇ ਦਾ ਬਹੁਤ ਸ਼ੌਂਕ ਸੀਗਾ ਜੀ, ਪਹਿਲਾਂ ਤੋਂ ਹੀ ਸ਼ੌਂਕ ਸੀਗਾ, ਇੰਡੀਆ ਤੋਂ ਹੀ ਸ਼ੌਂਕ ਸੀ, ਪਰ ਇੰਡੀਆ ਭੰਗੜਾ ਪਾਇਆ ਨਹੀਂ, ਉਹ ਉੱਦਾਂ ਸ਼ੌਂਕ ਸੀਗਾ।
ਹਾਂ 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 ਹਾਂ। ਇੱਥੇ ਫਿਰ ਟੀਮ ਨਾਲ ਜੁੜੇ ਆਪਣੇ?
ਇੱਥੇ ਮੈਂ ਪੰਜ ਸਾਲ ਵਿਕਟੋਰੀਆ ਰਿਹਾ ਜੀ।
ਹਾਂ
ਫਿਰ ਜਦੋਂ ਵਿਕਟੋਰੀਆ ਤੋਂ ਮੂਵ ਹੋਏ, ਫਿਰ ਮੈਂ ਇੱਥੇ ਭੰਗੜੇ ਦੀ ਟੀਮ ਸੀਗੀ ਪਾਰਕ ਕਲੱਬ ਆਪਣੇ ਰਿਚਮੰਡ 'ਚ, ਪਾਲ ਵਿਨਿੰਗ ਭਾਜੀ,
ਹਾਂ ਹਾਂ। ਪਾਲ ਬਨਿੰਗ, ਕੋਲੂ ਕਹਿੰਦੇ ਆ ਉਹਨੂੰ, ਭੋਲੂ ਭਾਜੀ ਕਹਿੰਦੇ ਆ, ਹਨਾ?
ਭੋਲੂ ਭਾਜੀ, ਹਾਂਜੀ, ਉਹਨਾਂ ਦੀ ਟੀਮ ਦੇ ਨਾਲ ਮੈਂ ਜੁਆਇਨ ਕੀਤਾ।
ਹਾਂ ਹਾਂ
ਅਤੇ ਮੈਂ ਪਹਿਲਾਂ ਐਕਚੁਅਲੀ ਇੱਕ ਸਾਲ ਟੀਮ ਦੇ ਵਿੱਚ ਬਾਹਰ ਰਹਿ ਕੇ ਭੰਗੜਾ ਸਿੱਖਿਆ, ਸਿੱਖ ਕੇ ਫਿਰ ਟੀਮ ਦੇ ਵਿੱਚ ਪਾਉਣਾ ਸ਼ੁਰੂ ਕੀਤਾ ਫਿਰ।
ਹਾਂ ਹਾਂ। ਓਕੇ। ਹਾਂ ਹਾਂ। ਜਦੋਂ ਜਦੋਂ ਉਹਨਾਂ ਨੇ ਮਹਿਸੂਸ ਕੀਤਾ ਵੀ ਸਾਡੇ ਲੈਵਲ ਦਾ ਹੋ ਗਿਆ, ਟੀਮ ਦੇ ਲੈਵਲ ਦਾ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ।
ਹੂੰ
ਫਿਰ ਅਸੀਂ ਲਗਾਤਾਰ ਇਕੱਠਿਆਂ ਨੇ ਵੀਹ ਬਾਈ ਸਾਲ ਭੰਗੜਾ ਪਾਇਆ ਜੀ ਪਾਰਕ ਕਲੱਬ ਦੇ ਵਿੱਚ, ਅਤੇ ਬਹੁਤ ਅਸੀਂ ਜਗ੍ਹਾ 'ਤੇ ਗਏ ਹਾਂ ਬਾਹਰ ਜਿਵੇਂ।
ਹਾਂ। ਵਾਹ, ਬਹੁਤ ਅੱਛਾ। ਹਾਂ, ਮੇਰੇ ਖਿਆਲ ਓਲੰਪਿਕਸ ਦੇ ਵਿੱਚ ਉਦੋਂ ਤੁਸੀਂ ਨਹੀਂ ਸੀ, ਉਹਨਾਂ ਨੇ ਉਹਨਾਂ ਨੇ ਓਲੰਪਿਕਸ ਦੇ ਵਿੱਚ ਵੀ ਭੰਗੜਾ ਪਾਇਆ।
ਨਹੀਂ, ਮੈਂ ਨਹੀਂ ਸੀ ਉਦੋਂ, ਪੁਰਾਣੀਆਂ ਟੀਮਸ ਹੁੰਦੀਆਂ ਸੀਗੀਆਂ, ਹਾਂਜੀ, ਪੁਰਾਣੇ ਬੰਦੇ ਸੀਗੇ ਜਿਹੜੇ ਉਹਨਾਂ ਦੇ ਨਾਲ ਉਦੋਂ ਗਏ ਆ।
ਹਾਂ, ਜਦੋਂ ਛਿਹੱਤਰ ਦੇ ਵਿੱਚ। ਹਾਂ, ਇੱਥੇ ਫਿਰ ਕਿਸ ਤਰ੍ਹਾਂ ਦੀਆਂ ਜਗ੍ਹਾ ਤੇ ਭੰਗੜਾ ਪਾਉਂਦੇ ਸੀ ਤੁਸੀਂ ਮੋਸਟਲੀ?
ਇੱਥੇ ਅਸੀਂ ਐਕਚੁਅਲੀ ਜਿੱਦਾਂ ਕੈਨੇਡਾ ਪਲੇਸ 'ਤੇ ਜਦੋਂ ਆਪਣਾ ਕੈਨੇਡਾ ਡੇ, ਉਹ ਉਹਦੇ 'ਤੇ ਵੀ ਅਸੀਂ ਜਾਂਦੇ ਰਹੇ ਹਾਂ।
ਹਾਂ, ਕੈਨੇਡਾ ਡੇ ਆ। ਹਾਂ ਹਾਂ ਹਾਂ।
ਫਿਰ ਜਿਹੜੀਆਂ
ਫੰਕਸ਼ਨ, ਵਿਸਾਖੀ ਵਗੈਰਾ ਦਾ ਫੰਕਸ਼ਨ।
ਮਲਟੀ ਮਲਟੀਕਲਚਰ ਜਿਹੜੇ ਜਿੰਨੇ ਵੀ ਹੁੰਦੇ ਸੀਗੇ ਇੱਥੇ, ਉਹ ਅਸੀਂ ਕਰਦੇ ਸੀਗੇ।
ਹੂੰ। ਹਾਂ।
ਫਿਰ ਕੋਈ ਵੀ ਪਰੇਡ ਦੇ ਵਿੱਚ, ਪੀ ਐਨ ਈ ਪਰੇਡ ਦੇ ਵਿੱਚ, ਜਿੱਥੇ ਵੀ ਜਾਣੀ ਆਪਣਾ ਕਲਚਰ ਦਿਖਾਲਣਾ ਆ, ਭੋਲੂ ਭਾਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਇਹ, ਕਿਉਂਕਿ ਉਹ ਜਿੱਥੇ ਵੀ ਅਸੀਂ ਭੰਗੜਾ ਪਾਇਆ ਉੱਥੇ ਪੰਜਾਬੀ ਦੀ, ਪੰਜਾਬ ਦੀ ਗੱਲ ਹੁੰਦੀ ਸੀ, ਸਾਡੀ ਕਲਚਰ ਦੀ ਗੱਲ ਹੁੰਦੀ ਸੀਗੀ, ਅਤੇ ਅਸੀਂ ਉਹ ਸ਼ੋਅ ਕਰਦੇ ਸੀ ਉਦੋਂ ਕਾਫੀ।
ਹੂੰ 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 ਹੂੰ। ਗੱਲ ਹੁੰਦੀ ਸੀ, ਹਾਂ ਹਾਂ। ਉੱਥੇ ਹਾਂ, ਉੱਥੇ ਇਹ ਵੀ ਜਿਵੇਂ ਤੁਸੀਂ ਕਿਹਾ ਨਾ ਵੀ ਕਲਚਰ ਪ੍ਰੋਗਰਾਮ ਹੁੰਦੇ ਸੀ, ਉੱਥੇ ਹਰ ਦੇਸ਼ ਦਾ ਆਪਣਾ ਆਪਣਾ ਡਾਂਸ ਗਰੁੱਪ ਆਇਆ ਹੁੰਦਾ ਸੀ।
ਡਾਂਸ ਗਰੁੱਪ ਆਇਆ ਹੁੰਦਾ ਸੀ, ਹਾਂਜੀ ਬਿਲਕੁਲ,
ਉਹ ਉਹ ਸਾਰੇ ਭੰਗ ਆਪਣਾ ਡਾਂਸ ਕਰਦੇ ਸੀ ਅਤੇ ਉਹਦੇ ਵਿੱਚ ਫਿਰ ਸਾਡਾ ਹੁੰਦਾ ਸੀ ਭੰਗੜਾ।
ਭੰਗੜਾ, ਹਾਂਜੀ
ਔਰ ਇੱਕ ਗੱਲ ਹੋਰ ਵੀ ਆ, ਉਹ ਜਿਹੜਾ ਭੰਗੜਾ ਹੁੰਦਾ ਸੀ, ਜਿੰਨੀ ਐਨਰਜੀ ਇਹ ਦਿੰਦਾ ਸੀ, ਹੋਰ ਕਿਸੇ ਡਾਂਸ ਦੇ ਵਿੱਚ ਘੱਟ ਹੀ ਮਿਲਦੀ ਸੀ।
ਹਾਂਜੀ, ਨਹੀਂ ਹਾਂ ਬਿਲਕੁਲ, ਜਿੰਨੇ ਵੀ ਗਰੁੱਪ ਆਏ ਹੁੰਦੇ ਸੀ, ਜਦੋਂ ਸਾਡਾ ਭੰਗੜਾ ਪੈ ਕੇ ਹਟਦਾ ਸੀਗਾ ਜਾਂ ਢੋਲ 'ਤੇ ਜਾਂ ਸਾਡੇ ਭੰਗੜਾ ਪਾਉਂਦੇ ਆ ਅਤੇ ਸਾਹਮਣੇ ਜਦੋਂ ਦੇਖੀਦਾ ਸੀਗਾ, ਅਤੇ ਉਹ ਸਾਰੇ <laughs> ਮਤਲਬ ਕੁਛ ਨਾ ਕੁਛ ਕਰਨ ਲੱਗੇ, ਪੂਰੇ ਜੋਸ਼ 'ਚ ਹੁੰਦੇ ਸੀਗੇ।
ਹਾਂ ਹਾਂ, ਜੋਸ਼ 'ਚ ਆਏ ਹੁੰਦੇ ਸੀ।
ਫਿਰ ਅਸੀਂ ਇੱਕ ਬਹੁਤ ਵਧੀਆ ਸਾਨੂੰ ਮੌਕਾ ਮਿਲਿਆ ਏਟੀ ਫੋਰ ਏਟੀ ਸਿਕਸ ਐਕਸਪੋ ਦੇ ਵਿੱਚ।
ਐਕਸਪੋ ਏਟੀ ਸਿਕਸ, ਹਾਂਜੀ।
ਹਾਂਜੀ, ਅਸੀਂ ਲਗਾਤਾਰ ਇੱਕ ਹਫ਼ਤਾ ਉੱਥੇ ਭੰਗੜਾ ਪਾਇਆ ਹਰ ਰੋਜ਼।
ਹਾਂ ਹਾਂ, ਅੱਛਾ, ਹਰ ਰੋਜ਼? ਓਕੇ।
ਦਿਹਾੜੀ ਦੇ ਇੱਕ ਦਿਨ ਦੇ ਵਿੱਚ ਤਿੰਨ ਪਰਫਾਰਮੈਂਸਾਂ ਕਰਦੇ ਹੁੰਦੇ ਸੀ, ਥ੍ਰੀ ਟਾਈਮਸ ਅਸੀਂ ਜਾਣੀ ਉਹ ਉੱਥੇ ਪਰਫਾਰਮੈਂਸ ਕਰਨੀ, ਸ਼ੋਅ ਦੇਣਾ।
ਹਾਂ, ਉਹ ਬਹੁਤ ਵੱਡੀ ਇਵੈਂਟ ਸੀਗੀ ਹਾਂ, ਉਦੋਂ ਹੀ ਆਪਣੇ ਆਹ ਐਲੈਕਸ ਫਰੇਜ਼ਰ ਬ੍ਰਿਜ ਉਸ ਸਾਲ ਹੀ ਖੁੱਲਿਆ ਏਟੀ ਸਿਕਸ ਦੇ ਵਿੱਚ, ਸਕਾਈ ਟ੍ਰੇਨ ਉਦੋਂ ਆਉਣੀ।
ਉਹ ਬਹੁਤ ਵੱਡੀ ਇਵੈਂਟ ਸੀ। ਹਾਂਜੀ, ਬ੍ਰਿਜ ਬਣਿਆ, ਸਕਾਈ ਟ੍ਰੇਨ ਉਦੋਂ ਨਿਕਲੀ। ਹਾਂਜੀ,
ਔਰ ਫਿਰ ਆਹ ਜਿਹੜਾ ਅੱਗੇ ਪਹਿਲਾਂ ਪਟੋਲੋ ਬ੍ਰਿਜ ਤੇ ਪੋਰਟਮੈਨ ਬ੍ਰਿਜ ਇੱਧਰ ਹੁੰਦੇ ਸੀਗੇ ਜਾਂ ਅ, ਆਪਣੇ ਟਨਲ ਸੀਗੀ, ਜਦੋਂ ਇਹ ਐਲੈਕਸ ਫਰੇਜ਼ਰ ਬ੍ਰਿਜ ਬਣਿਆ ਉਦੋਂ ਹੀ ਆ ਜਿਹੜਾ ਸਾਰੀ ਡਿਵੈਲਪਮੈਂਟ ਹੋਈ ਆ ਬਹੱਤਰ ਐਵਨਿਊ ਤੇ ਡ- ਡੈਲਟਾ ਸਰੀ ਦੀ ਸਾਰੀ ਇੱਧਰਲੀ ਡਿਵੈਲਪਮੈਂਟ, ਕਿਉਂਕਿ ਇੱਥੋਂ ਐਕਸੈਸ ਬਣ ਗਿਆ ਨਾ ਸਿੱਧਾ।
ਟਨਲ ਸੀ, ਹਾਂ। ਉਦੋਂ ਸਾਰੀ ਸਰੀ ਦੀ ਡਿਵੈਲਪਮੈਂਟ ਹੋਈ ਆ। ਹਾਂਜੀ ਹਾਂਜੀ, ਪਹਿਲਾਂ ਅਸੀਂ ਵੈਨਕੂਵਰ ਰਹਿੰਦੇ ਸੀਗੇ, ਫਿਰ ਏਟੀ ਨਾਈਨ 'ਚ ਜਦੋਂ ਇਹ ਬ੍ਰਿਜ ਸ਼ੁਰੂ ਹੋਇਆ ਉਦੋਂ ਹੀ ਫਿਰ ਸਰੀ ਦੀ ਪ੍ਰਾਈਸ ਵੀ ਉਦੋਂ ਵਧਣ ਲੱਗ ਪਈ ਸੀ ਘਰਾਂ ਦੀ, ਅਤੇ ਉਦੋਂ ਅਸੀਂ ਮੂਵ ਹੋਏ, ਫਿਰ ਸਰੀ 'ਚ ਘਰ ਲਿਆ।
ਹਾਂ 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 ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਸਾਰਾ ਜੰਗਲ ਦਾ ਏਰੀਆ ਸਿਰਫ ਉਸ ਬ੍ਰਿਜ ਦੀ ਮਿਹਰਬਾਨੀ ਆ, ਉਹ ਪੁਲ ਦੇ ਬਣਨ ਨਾਲ ਜਿਹੜਾ ਐਕਸੈਸ ਹੋ ਗਿਆ ਵੈਨਕੂਵਰ ਦਾ, ਇਹ ਸਾਰਾ ਏਰੀਆ ਡਿਵੈਲਪ ਹੋ ਗਿਆ।
ਹਾਂਜੀ, ਬਿਲਕੁਲ
ਹੁਣ ਤਾਂ ਪੁੱਛੋ ਨਾ ਕੁਛ, ਹੁਣ ਤਾਂ ਰੰਗ ਭਾਗ ਲੱਗੇ ਹੋਏ ਨੇ,
ਬਿਲਕੁਲ। ਸਰੀ 'ਚ ਹੁਣ ਤਾਂ ਜੀ ਪੂਰਾ ਪੰਜਾਬ ਬਣਿਆ ਪਿਆ ਹੈ ਨਾ।
ਪੰਜਾਬ ਬਣ ਗਿਆ। ਔਰ ਉਸੇ ਜਿਹੜੀ ਜਿਹੜੀ ਪੰਜਾਬੀ ਮਾਰਕੀਟ ਹੁੰਦੀ ਸੀ ਮੇਨ ਦੇ ਉੱਤੇ, ਇਹ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਸਰੀ 'ਚ ਆ ਗਈ ਆ, ਦੇਖ ਲਓ।
ਹਾਂਜੀ, ਸਕਾਟ ਰੋਡ 'ਤੇ ਫਿਰ ਸ਼ੁਰੂ ਹੋਇਆ ਪਹਿਲਾਂ।
ਸਕਾਟ ਰੋਡ ਤੇ ਸ਼ੁਰੂ ਹੋਇਆ, ਫਿਰ ਹੁਣ ਪੈਲ ਸੈਂਟਰ, ਇਹਨਾਂ ਸਾਰੇ ਹੀ ਬਿਜ਼ਨਸ ਮਤਲਬ ਤੋਂ ਟੌਪ ਤੇ ਆ ਗਿਆ ਇਹ।
ਹਾਂਜੀ, ਬਿਲਕੁਲ।
ਤੇ
ਹੁਣ ਤਾਂ ਜਿੱਦਾਂ ਉਹ ਦੇਬੀ ਭਾਜੀ ਨੇ ਵੀ ਲਿਆ ਇੱਕ ਗੀਤ ਮੇਰਾ ਖਿਆਲ ਬਣਾਇਆ ਸੀਗਾ ਵੀ ਸਰੀ ਪੰਜਾਬੀਆਂ ਨਾਲ ਭਰੀ ਹੈ ਨਾ।
ਹਾਂ, ਭਰੀ ਆ ਸਰੀ ਪੰਜਾਬੀਆਂ ਨਾਲ ਭਰੀ।
ਅਤੇ ਉਦੋਂ, ਹਾਂਜੀ, ਦੂਜਾ ਪੰਜਾਬ ਹੈ।
ਔਰ ਦੂਜਾ ਪੰਜਾਬ ਆ, ਹਾਂ ਪੰਜਾਬ ਆ।
ਅਤੇ ਜਦੋਂ ਮੈਨੂੰ ਯਾਦ ਹੈ, ਮੈਨੂੰ ਕਬੱਡੀ ਦਾ ਵੀ ਸ਼ੌਂਕ ਸੀਗਾ ਜੀ।
ਹਾਂ
ਮੇਰੇ ਬ੍ਰਦਰ ਬਹੁਤ ਵਧੀਆ ਕਬੱਡੀ ਖੇਡਦੇ ਸੀ।
ਹਾਂ,
ਉਹਨਾਂ ਦਾ ਨਾਂ ਹੈਗਾ ਸਰਬਜੀਤ ਸਿੰਘ ਤੱਖਰ ਆ ਉਹਦਾ, ਪਰ ਉਹਨਾਂ ਨੂੰ ਪੇਂਡੂ ਦੇ ਨਾਂ 'ਤੇ ਸਾਰੇ ਜਾਣਦੇ ਆ।
ਅੱਛਾ ਅੱਛਾ, ਪੇਂਡੂ ਦੇ ਨਾਲ
ਹਾਂਜੀ, ਉਦੋਂ ਇੱਦਾਂ ਹੁੰਦਾ ਸੀਗਾ ਜਦੋਂ ਮੈਨੂੰ ਯਾਦ ਹੈ ਜਿੰਨੇ ਕੁ ਖੇਲਣ ਵਾਲੇ ਹੁੰਦੇ ਸੀ, ਜਿੰਨੇ ਕੁ ਦੇਖਣ ਵਾਲੇ ਹੁੰਦੇ, ਉਹ ਸਾਰੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਸੀ।
ਜਾਣਦੇ ਹੁੰਦੇ ਸੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਮਤਲਬ ਇੰਨਾ ਕੁ ਦਾਇਰਾ ਹੁੰਦਾ ਸੀਗਾ।
ਉਦੋਂ ਗਿਣਤੀ ਘੱਟ ਹੁੰਦੀ ਸੀ ਤੇ ਸਾਰੇ ਇੱਕ ਦੂਜੇ ਨਾਲ ਵਰਤਦੇ ਸੀ ਬਲਕਿ।
ਬੜਾ ਵਧੀਆ ਸੀ। ਹਾਂਜੀ, ਵਰਤਦੇ ਸੀ।
ਤੇ ਹੁਣ ਇਹਦੇ ਨਾਲ ਨਾਲ ਹੀ ਤੁਸੀਂ ਮੈਨੂੰ ਮੈਨੂੰ ਇਹ ਪਤਾ ਵੀ ਤੁਸੀਂ ਡਰਾਮੇ ਦੇ ਵਿੱਚ ਵੀ ਆਏ ਹੋ, ਤੁਸੀਂ ਮਿਊਜ਼ਿਕ ਦੇ ਵਿੱਚ ਵੀ ਆਏ ਹੋ। ਮੈਂ ਇਸ ਤੋਂ ਪਹਿਲਾਂ ਕਿ ਅੱਗੇ ਤੁਰੀਏ, ਸਰੰਗੀ ਵਾਦਕ ਦੇ ਤੌਰ ਤੇ ਉੱਤੇ ਤੁਸੀਂ, ਤੁਹਾਡੇ ਅੰਦਰ ਤੁਹਾਡੀ ਸਰੰਗੀ ਬੜੀ ਮਿੱਠੀ ਆ, ਇਹ ਇਹ ਕਿੱਥੋਂ ਇਹ ਜਾਗ ਲੱਗਿਆ ਤੇ ਕਿਵੇਂ ਤੁਸੀਂ ਸਿੱਖੀ? ਤੇ ਨਾਲ ਹੀ ਮੈਂ ਚਾਹਾਂਗਾ ਇੱਕ ਦੋ ਤਰਜ਼ਾਂ ਸਾਡੇ ਨਾਲ ਕੱਢ ਕੇ ਵੀ ਦਿਖਾਓ।
ਹਾਂਜੀ, ਬਿਲਕੁਲ। ਸਰੰਗੀ ਦਾ ਸ਼ੌਂਕ ਜੀ ਪੈਦਾ ਹੋਇਆ ਐਕਚੁਅਲੀ ਮੇਰੇ ਬਹੁਤ ਨਜ਼ਦੀਕ ਦੋਸਤ ਨੇ, ਜਾਣੀ ਵੱਡੇ ਬ੍ਰਦਰ ਹੀ ਹੈ, ਬਲਵਿੰਦਰ ਪੌਲ।
ਹਾਂ ਹਾਂਜੀ,
ਉਹ ਉਹਨਾਂ ਨੂੰ ਸ਼ੌਂਕ ਸੀ ਅਲਗੋਜੇ ਸਿੱਖਣ ਦਾ, ਉਹਨੇ ਪਹਿਲਾਂ ਅਲਗੋਜੇ ਸਿੱਖੇ ਅਤੇ ਮੈਨੂੰ ਵੀ ਉਹਦੇ ਤੋਂ ਦੇਖ ਕੇ ਫਿਰ ਜਿੱਦਾਂ ਚੇਤਕ ਲੱਗੀ ਹੈ ਨਾ, ਅਤੇ ਉਹਨੇ ਜਦੋਂ ਉਹਨਾਂ ਨੇ ਅਲਗੋਜੇ ਵਜਾਉਣੇ ਤਾਂ ਮੇਰਾ ਜੀਅ ਕਰਨਾ ਵੀ ਮੈਂ ਵੀ ਵਜਾਵਾਂ।
ਓਕੇ। ਹਾਂ, ਆ ਤੁਸੀਂ ਵੀ ਅਲਗੋਜੇ ਵਜਾਉਂਦੇ ਹੋ? ਹਾਂ ਹਾਂ ਹਾਂ
ਫਿਰ ਉਹਨੇ ਐਕਚੁਅਲੀ ਸਰੰਗੀ ਵੀ ਹੁਣ ਪਹਿਲੋਂ ਸ਼ੁਰੂ ਕੀਤੀ ਸਿੱਖਣੀ ਅਤੇ ਮੈਂ ਉਦੋਂ ਢੱਡ ਉਹਦੇ ਨਾਲ ਵਜਾਉਂਦਾ ਸੀਗਾ।
ਹੂੰ ਹਾਂ
ਫਿਰ ਹੌਲੀ ਹੌਲੀ ਮੇਰਾ ਵੀ ਜੀਅ ਕੀਤਾ ਵੀ ਕਿੰਨਾ ਵਧੀਆ ਸਾਜ਼ ਆ, ਵੀ ਇਹਨੂੰ ਮੈਂ ਕਿਉਂ ਨਾ ਸ਼ੁਰੂ ਕਰਾਂ, ਸਿੱਖਾਂ।
ਹਾਂ ਹਾਂ ਹਾਂ
ਜਦੋਂ ਫਿਰ ਮੈਂ ਸਿੱਖ ਹੌਲੀ ਹੌਲੀ ਇੱਦਾਂ ਆਪਣੇ ਇੰਡੀਆ ਤੋਂ ਢਾਡੀ ਜਥੇ ਆਉਂਦੇ ਸੀਗੇ ਅਤੇ ਉਹਨਾਂ ਦੇ ਨਾਲ ਮਿਲਣਾ ਗਿਲਣਾ ਸ਼ੁਰੂ ਹੋ ਗਿਆ ਅਤੇ ਉਹਨਾਂ ਦੇ ਨਾਲ ਬਹਿਣਾ ਅਤੇ ਉਹਨੇ ਇੱਦਾਂ ਉਹਨਾਂ ਦੇ ਨਾਲ ਦੋ ਪੋਟੇ ਸਿੱਖ ਲੈਣੇ ਕਰਦੇ ਕਰਦੇ।
ਹਾਂ ਹਾਂ। ਸਾਡੇ ਵੱਡੇ ਭਰਾ ਚਮਕੌਰ ਸਿੰਘ ਸੇਖੋਂ, ਉਹਨਾਂ ਦੇ ਨਾਲ ਵੀ ਸੰਗਤ ਕਰੀ ਆ ਤੁਸੀਂ?
ਹਾਂਜੀ, ਉਸ ਉਹਨਾਂ ਦੇ ਨਾਲ ਵੀ ਸਾਡੀ ਸੰਗਤ ਹੁੰਦੀ ਰਹਿੰਦੀ ਹੈ ਅਤੇ ਉਹਨਾਂ ਤੋਂ ਵੀ ਕਾਫੀ ਅਸੀਂ ਸਿੱਖਿਆ ਆ।
ਸੁਣਾਓ ਕੁਛ ਇਹਦੀਆਂ ਸਰੰਗੀ ਦੀਆਂ ਤਰਜ਼ਾਂ।
ਹਾਂਜੀ, ਅਜੇ ਸਿੱਖਦੇ ਹੀ ਆ ਜੀ, ਕਿਉਂਕਿ ਇਹ ਚੀਜ਼ ਜਿਹੜੀ ਸਿੱਖਦਾ ਰਹਿੰਦਾ।
ਤੇ ਨਹੀਂ, ਬੰਦਾ ਆਖਰੀ ਸਾਹ ਤੱਕ ਸਿੱਖਦਾ, ਆਖਰੀ ਸਾਹ ਤੱਕ।
ਹਾਂਜੀ। ਜੱਟਾਂ ਵੱਟ ਕੇ ਵਧਾਈਆਂ ਲੰਮੀਆਂ, ਜੱਟਾਂ ਵੱਟ ਕੇ ਵੱਟ ਕੇ ਵਧਾਈਆਂ ਲੰਮੀਆਂ, ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਚੂਰਨਾ ਚੂਰਨਾ, ਵਿੱਚ ਤੇਰੇ ਰੱਬ ਵਸਦਾ ਕੋਈ ਦੂਰ ਨਾ।
ਕਿਆ ਬਾਤ ਹੈ। ਕੋਈ ਹੋਰ ਇੱਕ ਤਰਜ਼ ਕੱਢੋ, ਬਹੁਤ ਮਿੱਠੀ ਆ। ਹੂੰ, ਵਾਹ ਜੀ ਵਾਹ ਵਾਹ।
ਮੈਨੂੰ ਮਿਰਜ਼ਾ ਵਜਾਉਂਦੇ ਨੂੰ ਇੱਕ ਗੱਲ ਯਾਦ ਆ ਗਈ ਕੁਲਦੀਪ ਮਾਣਕ ਸਾਹਿਬ ਉਹਨਾਂ ਦੀ।
ਹਾਂ ਹੂੰ
ਉਹ ਕਹਿੰਦੇ ਵੀ ਮਿਰਜ਼ਾ ਆਪ ਤੇ ਮਾਮਾ ਚਲੇ ਗਿਆ ਆ, ਪਰ ਸਾਨੂੰ ਬੜਾ ਔਖਾ ਕਰ ਗਿਆ।
ਸਾਨੂੰ ਪੰਗਾ ਪੰਗਾ ਪਾ ਗਿਆ।
ਅਤੇ ਜਿਹੜਾ ਫੋਕ Song ਹੈ ਜੀ, ਇਹ ਸੱਚੀ ਗਾਉਣਾ ਵਾਕਿਆ ਔਖਾ ਹੈ।
ਹਾਂ ਹਾਂ, ਉਹ ਮੇਰੇ ਉਹ ਆਮ ਤੌਰ ਤੇ ਕਹਿ ਕਿਹਾ ਜਾਂਦਾ ਜਦੋਂ ਮਿਰਜ਼ਾ ਗਾਉਂਦੇ ਆ ਨਾ, ਪੈਰ ਦੀ ਚੀਚ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਜ਼ੋਰ ਲੱਗਦਾ, ਜ਼ੋਰ ਲੱਗਦਾ।
ਅਤੇ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ
ਤੇ ਬਾਕੀ ਧੰਨਵਾਦ ਤੁਹਾਡਾ। ਔਰ ਮੈਂ ਮੈਂ ਇਹ ਸਮਝਦਾ ਦੁਨੀਆ ਦੇ ਸਾਰੇ ਸਾਜ਼ ਸੁਣਦੇ ਆ, ਪਰ ਜਿੰਨੀ ਮਿਠਾਸ ਇਸ ਸਾਜ਼ ਦੇ ਵਿੱਚ ਆ, ਜਿੰਨੀ ਖੂਬਸੂਰਤੀ ਇਸ ਸਾਜ਼ ਦੇ ਵਿੱਚ ਆ, ਉਹ ਮੇਰਾ ਖਿਆਲ ਨਹੀਂ ਕਿਸੇ ਮਿਊਜ਼ਿਕ ਦੇ ਵਿੱਚ ਵੀ ਹੈਗੇ।
ਹਾਂਜੀ ਹਾਂਜੀ। ਇਹ ਇਹਦਾ ਇਹਦਾ ਇਹੀ ਹੈ, ਜਦੋਂ ਵੀ ਮਤਲਬ ਵੱਜਦੀ ਹੈ ਨਾ, ਇੰਨੀ ਤੁਹਾਡੇ ਅੰਦਰ ਤਾਂ ਇਹ
ਰੂਹ ਤੱਕ ਤਰਜ਼ਾਂ ਛੇੜਦੀ ਆ, ਛੇੜਦੀ ਆ,
ਛੇੜ ਦਿੰਦੀ ਹੈ ਤੁਹਾਨੂੰ, ਤੁਹਾਡੇ ਅੰਦਰ ਇੱਦਾਂ ਸਕੂਨ ਜਿਹਾ ਮਿਲਦਾ ਹੈ।
ਸਕੂਨ ਸਕੂਨ ਮਿਲਦਾ ਬਸ।
ਇਹ ਇਹਨੂੰ ਵੈਸੇ ਇਹ ਜਿਹੜੀ ਸਰੰਗੀ ਆ, ਇਹ ਇੱਕ ਇਹ ਇਹਨੂੰ ਡੇਢ ਪਸਲੀ ਕਹਿੰਦੇ ਆ, ਜਿੱਦਾਂ ਟੋਟਾ ਜੀ ਇਹ, ਅਤੇ ਜਿਹੜੀ ਢਾਈ ਪਸਲੀ ਇੱਕ ਸਰੰਗੀ ਹੁੰਦੀ, ਉਹ ਇਸ ਤੋਂ ਵੀ ਕਾਫੀ ਮਿੱਠਾਪਨ ਉਹਦੇ ਵਿੱਚ ਬਹੁਤ ਹੁੰਦਾ।
ਹੂੰ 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 ਜ਼ਿਆਦਾ ਹੂੰ, ਡੇਢ ਤੋਂ ਢਾਈ ਜਿਹੜੀ ਹੋ ਗਈ ਉਹ ਮਿੱਠਾ ਬ- ਹੋਰ ਵੀ ਮਿੱਠਾ ਪੈ ਗਿਆ।
ਹਾਂਜੀ, ਬਹੁਤ ਉਹ ਜਾਣੀ ਕਲਾਸੀਕਲ ਵੀ ਉਹ ਲੋਕ ਵਜਾਉਂਦੇ ਨੇ। ਅਤੇ ਮੇਰਾ ਤਾਂ ਇਹ ਜੀ ਸ਼ੌਂਕ ਆ, ਮੈਨੂੰ ਆਉਂਦੀ ਨਹੀਂ ਹੈਗੀ।
ਬਾਕੀ ਨਹੀਂ, ਤੁਹਾਡਾ ਸ਼ੌਕ ਬੜਾ ਕੀਮਤੀ ਆ ਇਹ।
ਹਾਂਜੀ, ਯਾ
ਅਸੀਂ ਜਿਹੜੇ ਸੁਣਦੇ ਆ ਸਾਨੂੰ ਪਤਾ ਵੀ ਤੁਹਾ- ਤੁਹਾਡੇ ਅੰਦਰ ਕਿੰਨੀ ਕੁ ਕਲਾ ਹੈ, ਤੁਹਾਡੀ ਨਿਮਰਤਾ, ਜਿਹੜਾ ਤੁਸੀਂ ਇੰਨਾ ਸਿੱਖ ਕੇ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰਦੇ ਹੋ, ਇਹ ਇਹ ਸ਼ਾਇਦ ਇ- ਇਸ ਕਾਰਨ ਕਰਕੇ ਤੁਸੀਂ ਅੱਗੇ ਹੋਰ ਵੀ ਬੈਟਰ ਹੁੰਦੇ ਰਹਿਣਾ ਹੈਗਾ। ਤੇ ਤੁਸੀਂ ਇਹ ਬਾਕੀ ਮੈਂ ਪਹਿਲਾਂ ਕਿਹਾ ਨਾ ਵੀ ਸਰਬ ਕਲਾ ਸੰਪੂਰਨ ਵਾਲੀ ਗੱਲ, ਇਹਦੇ ਨਾਲ ਨਾਲ ਤੁਸੀਂ ਗੁਰਦੀਪ ਭੁੱਲਰ ਦੇ ਨਾਲ ਰਲ ਕੇ ਵੱਡੇ ਵੱਡੇ ਨਾਟਕਾਂ ਦੇ ਵਿੱਚ ਬਹੁਤ ਕਮਾਲ ਦੇ ਹੀਰੋ ਦੇ ਰੋਲ ਵੀ ਕੀਤੇ ਨੇ, ਉਸ ਪਾਸੇ ਕਿਵੇਂ ਆਏ?
ਹਾਂਜੀ, ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੇ ਵਿੱਚ ਭਾਜੀ ਹੁਣਾਂ ਨਾਲ ਮੁਲਾਕਾਤ ਹੋਈ।
ਹੂੰ ਹੂੰ
ਅਤੇ ਪਹਿਲੋਂ ਤਾਂ ਐਵੇਂ ਕਹੀਏ ਵੀ ਕੋਈ ਐਕਟਿੰਗ ਦਾ ਊੜਾ ਐੜਾ ਨਹੀਂ ਸੀ ਆਉਂਦਾ ਜੀ, ਪਤਾ ਨਹੀਂ ਸੀਗਾ।
ਹੂੰ
ਅਤੇ ਭੁੱਲਰ ਭਾਜੀ ਦਾ thank you ਆ, ਜਿਨ੍ਹਾਂ ਨੇ ਸਾਨੂੰ ਇਸ ਕਲਾ ਦੇ ਵਿੱਚ,
ਹੂੰ ਬਹੁਤ ਕੰਟਰੀਬਿਊਸ਼ਨ ਆ ਉਸ ਵਿਅਕਤੀ ਦੀ।
ਹਾਂਜੀ। ਅਤੇ ਇਹ ਅਸੀਂ ਮੈਨੂੰ ਇੱਕ ਵਾਰੀ ਭੋਲੂ ਭਾਜੀ ਲਗਾਏ ਸੀਗੇ, ਲੇਖਕ ਮੰਚ ਦੀ ਸੀ ਕੋਈ ਡਿਨਰ ਖਰਿਆ।
ਹੂੰ ਹਾਂ, ਮੀਟਿੰਗ ਡਿਨਰ ਲੇਖਕਾਂ ਦਾ। ਹਾਂ।
ਹਾਂਜੀ ਹਾਂਜੀ।
ਹੂੰ
ਅਤੇ ਉਦੋਂ ਮੈਂ ਸਰੰਗੀ ਮਾੜੀ ਜਿਹੀ ਇੱਦਾਂ ਗਾਜ ਫੇਰ ਲੈਂਦਾ ਸੀਗਾ, ਅਤੇ ਇੱਕ ਬੰਦਾ ਹੋਰ ਸੀਗਾ ਮੁੰਡਾ, ਅਤੇ ਉਹ ਅਸੀਂ ਦੋਨਾਂ ਨੇ ਉੱਥੇ ਵਜਾਇਆ ਗਾਇਆ ਥੋੜ੍ਹਾ ਜਿਹਾ, ਅਤੇ ਉਹ ਭੁੱਲਰ ਭਾਜੀ ਨੇ ਸਾਨੂੰ ਦੇਖਿਆ।
ਹੂੰ ਹੂੰ ਬਜਾਈ ਸਰ। ਹੂੰ ਓਕੇ।
ਹਾਂਜੀ, ਉਹ ਫਿਰ ਬਸ ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹਨੇ ਬੜੀ ਤਾਰੀਫ ਕੀਤੀ, ਸਾਨੂੰ ਇਨਕਰੇਜ ਕੀਤਾ ਹੈ ਨਾ।
ਹੂੰ
ਅਤੇ ਫਿਰ ਉਹ ਕਹਿੰਦੇ ਵੀ ਕਿਤੇ ਆਪਾਂ ਅਕੈਡਮੀ 'ਚ ਬੈਠਾਂਗੇ।
ਹੂੰ ਬੇਸਿਕਲੀ ਤਾਂ ਉਹ ਵੀ ਗਾਇਕ ਤੇ ਸੰਗੀਤਕਾਰ ਹੀ ਆ, ਨਾਟਕ ਵਾਲੇ ਪਾਸੇ ਆ ਗਿਆ ਜਿਹੜਾ ਉਹ ਫਿਲਮਾਂ ਵੀ ਬਣਾਈਆਂ ਉਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਸੀਂ ਅਹ, ਤੁਸੀਂ ਤਾਂ ਵੱਡੇ ਵੱਡੇ ਰੋਲ ਕਰਿਆ ਉਹਨਾਂ ਦੇ ਡਰਾਮਾ ਕਾਮਾ ਗੱਟਾ ਮਾਰ।
ਫਿਰ ਅਸੀਂ ਸ਼ੁਰੂ ਹੋ ਗਏ ਜੀ ਦੋ ਹਜ਼ਾਰ ਤੋਂ, ਫਿਰ ਉਹਨਾਂ ਨਾਲ ਕੋਰੀਓਗ੍ਰਾਫੀ ਤੋਂ ਸ਼ੁਰੂ ਹੋਏ, ਅਤੇ ਫਿਰ ਉਹਨੇ ਪਲੇ ਕੀਤੇ ਵੱਡਾ ਘਰ,
ਹਾਂ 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 ਕਾਮਾਗਾਟਾ ਮਾਰੂ।
ਕਾਮਾਗਾਟਾ ਮਾਰੂ।
ਹੂੰ।
ਕਾਮਾਗਾਟਾ ਮਾਰੂ ਜਦੋਂ ਪਲੇ ਕੀਤਾ ਤੇ ਮੈਂ ਭਾਜੀ ਨੂੰ ਕਿਹਾ ਵੀ, ਮੈਂ ਕਿਹਾ ਭਾਜੀ ਵੀ ਮੈਂ ਗੁਰਦਿੱਤ ਸਿੰਘ ਦਾ ਰੋਲ ਕਰਨਾ ਮੰਗਦਾ।
ਹਾਂ ਹਾਂ, ਔਰ ਕੀਤਾ।
ਭਾਜੀ ਮੈਨੂੰ ਕਹਿੰਦੇ ਤੂੰ ਕਰੇਂਗਾ ਵੀ ਕਾਫੀ ਚੈਲੰਜ ਰੋਲ ਆ, ਵੀ ਦੇਖ ਲੈ ਤੇਰੀ, ਵੀ ਮੈਨੂੰ ਕੋਈ ਪ੍ਰੋਬਲਮ ਨਹੀਂ।
ਐਡਾ ਰੋਲ ਕਰ ਲਿਆ। ਹਾਂ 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 ਹਾਂ
ਤੇ ਮੈਂ ਕਿਹਾ ਤੁਸੀਂ ਰੈਡੀ ਕਰਨਾ ਹੈ, ਹੈ ਨਾ, ਤੇ ਤੁਸੀਂ ਤਿਆਰ ਕਰ ਦੋਗੇ ਤਾਂ ਆਪੇ ਹੀ ਸਾਰਾ ਕੁਝ ਹੋ ਜਾਣਾ।
ਹਾਂ ਹਾਂ, ਬਿਲਕੁਲ ਹੋ ਜਾਣਾ।
ਤੇ ਮੈਂ ਵੀ ਜੀ ਉਹ ਰੋਲ ਕੀਤਾ।
ਹਾਂ, ਔਰ ਅਸੀਂ ਦੇਖਿਆ ਬਿਲਕੁਲ ਬਹੁਤ ਤੁਸੀਂ ਉਹ ਰੋਲ ਦੇ ਨਾਲ ਬੜਾ ਇਨਸਾਫ ਕਰਿਆ।
ਹਾਂਜੀ ਜੀ,
ਬਹੁਤ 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 ਮਾਰਕੇ ਦਾ ਉਹ ਡਰਾਮਾ ਸੀਗਾ। ਤੇ ਉਹਦੇ ਨਾਲ ਨਾਲ ਫਿਰ ਤੁਸੀਂ ਕਾਮਿਕ ਵਾਲੇ ਰੋਲ ਵੀ ਕਰੇ ਆ, ਕਾਮੇਡੀ ਵਾਲੇ ਡਰਾਮੇ ਪਿਛਲੇ ਜਿਹੜੇ ਹੁਣ ਪਿਛਲੇ ਸਮੇਂ 'ਚ ਹੋਏ ਨੇ।
ਹਾਂਜੀ ਹਾਂਜੀ
ਤੇ ਇਹ ਇੰਨੀ ਐਨਰਜੀ ਕਿੱਥੋਂ ਆਉਂਦੀ ਆ? ਔਰ ਜਿਹੜਾ ਜਦੋਂ ਡਰਾਮਾ ਡਰਾਮੇ ਦੀ ਐਕਟਿੰਗ ਕਰਨੀ ਤਾਂ ਵੱਖਰੀ ਗੱਲ ਆ, ਪਰ ਡਾਇਲੋਗ ਬਹੁਤ ਯਾਦ ਕਰਨੇ ਪੈਂਦੇ ਆ।
ਹਾਂਜੀ। ਬਸ ਇਹ ਸਾਰੀ I think ਜਦੋਂ ਤੁਸੀਂ ਜਿਸ ਚੀਜ਼ ਦੇ ਵਿੱਚ ਮਗਨ ਹੋ ਜਾਂਦੇ ਆ ਫਿਰ ਉਹ ਆਪਣੇ ਆਪ ਹੀ ਹੁੰਦੇ ਆ।
ਹੂੰ।
ਭਾਜੀ ਦੀ ਮਿਹਨਤ ਆ, ਬਾਕੀ ਤੁਸੀਂ ਜਦੋਂ ਪਰਮਾਤਮਾ ਦਾ ਨਾਂ ਲੈ ਕੇ ਸੱਚੇ ਇਰਾਦੇ ਦੇ ਨਾਲ ਸ਼ੁਰੂ ਹੋ ਜਾਂਦੇ ਆ ਤੇ ਫਿਰ ਆਪੇ ਹੀ ਹੁੰਦਾ ਆ, ਕਿਉਂਕਿ ਤੁਹਾਡਾ ਮਿਹਨਤ ਕਰਨ ਨੂੰ ਵੀ ਫੇਰ ਹੀ ਜੀਅ ਕਰਦਾ ਨਾ ਜਦੋਂ ਤੁਹਾਡੇ ਅੰਦਰੋਂ ਹੁੰਦੀ ਹੈ।
ਹਾਂ ਹਾਂ ਹਾਂ, ਆਪੇ ਹੁੰਦਾ। ਹਾਂ ਹਾਂ
ਤੇ ਮੈਂ I I really tried hard ਇਹ ਕੁਛ ਕਰਨ ਲਈ।
ਹਾਂ, ਬਹੁਤ ਵਧੀਆ।
ਹਾਂਜੀ
ਬਾਕੀ ਇਹ ਤਾਂ ਇਹ ਤਾਂ ਕਲਾ ਦੀਆਂ ਗੱਲਾਂ ਹੋ ਗਈਆਂ ਨਾ ਤੁਹਾਡਾ। ਬਾਕੀ ਇਹਦੇ ਨਾਲ ਨਾਲ ਤੁਸੀਂ ਆਪਣਾ ਟੱਬਰ ਪਾਲਣ ਦੇ ਲਈ ਆਪਣਾ ਰੁਜ਼ਗਾਰ ਦਾ ਵੀ ਕੰਮ ਕਰਦੇ ਰਹੇ ਹੋ। ਥੋੜ੍ਹਾ ਜਿਹਾ ਉਹਦੇ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਉਹ ਤੋਂ ਬਿਨਾਂ ਤਾਂ ਆਪਾਂ ਰਹਿ ਨਹੀਂ ਸਕਦੇ।
ਬਿਲਕੁਲ। ਅਸੀਂ ਜੀ ਜਦੋਂ ਪਹਿਲੋਂ ਮੈਂ ਤੁਹਾਨੂੰ ਦੱਸਦਾ, ਜਦੋਂ ਵਿਕਟੋਰੀਆ ਆਏ ਨਾ, ਮੈਨੂੰ ਨਾ ਜਦੋਂ ਆਪਾਂ ਇੱਦਾਂ ਹੀ ਆ ਵੀ ਕੋਈ ਨਾ ਕੋਈ ਦੱਸ ਪਾਉਂਦੇ ਆ ਤਾਂ ਉੱਥੇ ਕੰਮ 'ਤੇ ਜਾਂਦੇ।
ਹੂੰ ਹਾਂ ਹਾਂ ਹਾਂ
ਮੈਨੂੰ ਸਾਡੇ ਇੱਕ ਸਾਡੇ ਭਾਜੀ ਦੇ ਫਰੈਂਡ ਸੀਗੇ ਤਾਂ ਉਹ ਮੈਨੂੰ ਕੰਮ 'ਤੇ ਲੈ ਗਏ।
ਹਾਂ,
ਉਹ ਸੀ ਉਹ ਕੁੱਕੜ ਟੰਗਦੇ।
ਓਕੇ।
ਹਾਂਜੀ। ਤੇ ਉਹ ਜਦੋਂ ਉਹ ਇੱਕ ਤਾਂ ਸੀਗੇ ਵੀ ਉਦੋਂ ਨਿਆਣੇ ਜਿਹੇ ਹੈ ਨਾ, ਅਤੇ ਉਹ ਜਦੋਂ ਕੁੱਕੜ ਟੰਗੇ ਥੋੜ੍ਹੀ ਦੇਰ ਬਾਅਦ ਮੈਂ ਤਾਂ ਭਾਜੀ ਥੱਕ ਗਿਆ, ਅਤੇ ਆਹ ਚੀਜ਼ ਉਹਨਾਂ ਦੇ ਪਰ ਜਿਹੇ ਮਾਰਨ, ਉਹ ਦੇਖਣ ਨੂੰ ਲੱਗਦੇ ਆ ਜੀ ਇਹ ਕੁੱਕੜ ਹੀ ਆ ਫਲਾਨਾ ਹੈ ਨਾ, ਪਰ ਜਦੋਂ ਉਹ ਪਰ ਮਾਰਦੇ ਆ ਤੁਹਾਡੀਆਂ ਚੀਜ਼ਾਂ ਟੰਗਦੇ ਆ ਉਹਨਾਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਨਹੀਂ ਨਹੀਂ, ਉਹ ਬਹੁਤ ਨਾਲੇ ਰਗਾ ਲਗਾਤਾਰ ਰਿਪੀਟ ਕਰਦੇ ਹੋ ਨਾ ਜਦੋਂ ਕੋਈ ਵੀ ਚੀਜ਼, ਉਹ ਆਪਣੇ ਮਸਲ ਨਹੀਂ ਹੁੰਦੇ ਉਹਦੇ ਤਿਆਰ।
ਹਾਂਜੀ ਹਾਂ ਹਾਂ। ਅਤੇ ਉਹ ਮੇਰੇ ਤੋਂ ਜਦੋਂ ਥੱਕ ਹੋ ਗਿਆ, ਫਿਰ ਸਕੂਲੇ ਜਾਣਾ, ਵੈਸੇ ਚਲੋ ਕੰਮ ਤਾਂ ਫਿਰ ਕਰਨਾ ਹੀ ਪੈਣਾ ਸੀਗਾ।
ਹਾਂ ਹੂੰ ਹਾਂ
ਫਿਰ ਸਕੂਲੇ ਜਾਣਾ, ਫਿਰ ਸਕੂਲੋਂ ਸ਼ਾਮ ਨੂੰ ਕੰਮ 'ਤੇ ਜਾਣਾ। ਕਦੀ ਜਦੋਂ ਬੱਸ ਦੇ ਵਿੱਚ ਸਕੂਲੋਂ ਆਉਂਦੇ ਆ, ਬੱਸ 'ਚ ਬੈਠੇ ਆ, ਕਈ ਵਾਰੀ ਊਂਘ ਲੱਗ ਜਾਣੀ ਆ ਅਤੇ ਉਹ ਸਟਾਪ ਲੰਘ ਜਾਣਾ, ਫਿਰ ਮੁੜ ਕੇ ਉੱਥੋਂ ਦੌੜ ਕੇ ਆਉਣਾ।
ਹਾਂ ਹਾਂ ਓਕੇ।
ਇੱਦਾਂ ਦੇ ਉਦੋਂ ਸੀਗੇ ਅਤੇ ਕਾਫੀ ਔਖਾ ਸੀਗਾ।
ਬਿਲਕੁਲ ਬਿਲਕੁਲ। ਹਾਂ, ਫਿਰ ਤਾਂ ਬਾਅਦ ਦਾ ਤੁਹਾਡਾ ਆਪਣਾ ਬਿਜ਼ਨਸ ਤੁਸੀਂ ਕਰ।
ਪਰ ਫਿਰ ਮੈਂ ਜਦੋਂ ਇੱਥੇ ਮੂਵ ਹੋ ਗਿਆ ਜੀ ਸਰੀ ਵੈਨਕੂਵਰ, ਫਿਰ ਅਸੀਂ ਥੋੜ੍ਹਾ ਆਪਣੇ ਸਬ ਕੰਟਰੈਕਟ ਵਗੈਰਾ ਲੈ ਕੇ ਕਰਨ ਲੱਗ ਪਏ।
ਹੂੰ ਹੂੰ
ਫਿਰ ਮੈਂ ਹੌਲੀ ਦੇਣੀ ਇਹ ਤੋਂ ਬਾਅਦ ਫਿਰ ਮੈਂ ਟਰੱਕ ਲੈ ਲਿਆ, ਫਿਰ ਟਰੱਕ ਚਲਾਇਆ ਵੀਹ ਪੱਚੀ ਸਾਲ।
ਹੂੰ ਹੂੰ।
ਫਿਰ ਤੁਹਾਡੇ ਵਾਂਗੂ ਤਕਰੀਬਨ ਤੁਹਾਡੀ ਗਈ ਜੀ, ਮੈਂ ਹੁਣ ਰਿਟਾਇਰਮੈਂਟ ਲੈ ਲਈ।
ਅਰਲੀ ਰਿਟਾਇਰਮੈਂਟ ਲੈ ਲਈ ਹੈ ਨਾ।
ਹਾਂਜੀ
ਤੇ ਨਹੀਂ, ਵਧੀਆ, ਖੂਬਸੂਰਤ ਗੱਲ ਆ ਇਹ। ਦੇਖੋ, ਜ਼ਿੰਦਗੀ ਇੱਕ ਵਾਰ ਮਿਲਦੀ ਆ।
ਹਾਂਜੀ
ਇਸ ਜ਼ਿੰਦਗੀ ਦੇ ਵਿੱਚ ਤੁਹਾਨੂੰ ਆਹ ਕੰਮ ਵੀ ਕਰੋ ਡਟ ਕੇ, ਐਡਾ ਵੀ ਬੰਦਾ ਗੀਦੀ ਨਹੀਂ ਹੋਣਾ ਚਾਹੀਦਾ ਕਿ ਉਹ ਆਪਦਾ ਟੱਬਰ ਨਾ ਪਾਲ ਸਕੇ।
ਬਿਲਕੁਲ, ਯਾ ਜੀ,
ਉਹ ਲਾਜ਼ਮੀ, ਉਹ ਜ਼ਰੂਰੀ ਆ, ਪਰ ਉਹਦੇ ਨਾਲ ਨਾਲ ਨਾ ਜ਼ਿੰਦਗੀ ਨੂੰ ਜਿਉਂ ਵੀ।
ਹਾਂਜੀ ਬਿਲਕੁਲ,
ਤੇ ਇਹ ਇੱਕ ਇੱਕ ਜਿਵੇਂ ਕਹਿੰਦਾ ਨਾ, ਕੋਹਲੂ ਵਾਲਾ ਬਲਦ ਬਣਨ ਦੀ ਬਜਾਏ ਨਾ ਉਹਨੂੰ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਆਲੇ ਆਸਾ ਪਾਸਾ ਵੀ ਇੰਜੋਏ ਕਰੋ।
ਹਾਂ ਹਾਂਜੀ ਹਾਂਜੀ। ਦੋ ਬੱਚੇ ਨੇ ਮੇਰੇ, ਪਰਮਵੀਰ ਅਤੇ ਮਨੂਵੀਰ।
ਹਾਂ, ਮੇਰੇ ਖਿਆਲ ਵਿਆਹ ਤੇ ਦੋਨੋਂ।
ਹਾਂਜੀ, ਹੈ ਨਹੀਂ, ਗੁੱਡੀ ਦਾ ਵਿਆਹ ਹਜੇ ਕਰਨਾ ਹੈ, ਮੁੰਡੇ ਦਾ ਵਿਆਹ ਕਰਤਾ ਸੀ, ਪੋਤੀ ਹੈ ਛੋਟੀ ਜੀ।
ਹਾਂ, ਕਰਨਾ, ਅੱਛਾ ਕਰਤਾ। ਹਾਂ, ਲੱਗਦਾ ਨਹੀਂ ਹੈ ਵੀ ਇਹ ਤੁਹਾਡੇ ਬੱਚੇ ਏਡੇ ਵੱਡੇ ਹੋਣਗੇ।
<laughs> ਹਾਂਜੀ, ਉਹ ਪੋਤੀ ਨੂੰ ਬਹੁਤ ਸ਼ੌਂਕ ਹੈ, ਉਹਦਾ ਨਾਂ ਜੀ ਅਲਿਵੀਆ ਹੈ, ਉਹ ਉਹਦੀ ਚਾਰ ਸਾਲ ਦੀ, ਅਤੇ ਉਹਨੂੰ ਬਹੁਤ ਸ਼ੌਂਕ ਹੈ।
ਅੱਛਾ, ਕਿੰਨੀ ਉਮਰ ਆ ਉਹਨਾਂ? ਚਾਰ ਸਾਲ ਦੀ। ਸਰੰਗੀ ਦਾ ਉਹ-
ਹਾਂ, ਉਹ ਉਹ ਕਰੂਗੀ, ਬਾਬਾ ਮੈਂ ਵੀ ਵਜਾਉਣੀ ਹੈ।
ਹਾਂ, ਬ- ਮਾੜਾ ਜਿਹਾ ਹੋਣ ਦੇ, ਬਲਕਿ ਸਿੱਖਣਗੇ।
<laughs> ਹਾਂਜੀ ਹਾਂਜੀ, ਉਹਦਾ ਬਹੁਤ ਪੰਜਾਬੀ ਬਹੁਤ ਸੋਹਣਾ ਬੋਲਦੀ।
ਹਾਂ, ਕਿਉਂਕਿ ਉਹੀ ਜਿਹੜੀ ਮੈਂ ਗੱਲ ਪਹਿਲਾਂ ਕਹੀ ਸੀ ਨਾ ਬਈ ਕਲਾ ਸਾਡੇ ਅੰਦਰ ਬੱਚੇ ਨੂੰ ਜਿਉਂਦਾ ਰੱਖਦਾ।
ਹਾਂਜੀ,
ਇਹ ਜਿਹੜਾ ਇਹਦਾ ਸੰਗੀਤ ਆ, ਅਮ, ਅਹ, ਸਰੰਗੀ ਦਾ ਸੰਗੀਤ, ਇਹ ਇਹ ਸੰਗੀਤ ਸਾਡੀ ਰੂਹ ਦੀ ਖੁਰਾਕ ਆ।
ਰੂਹ ਦੀ ਖੁਰਾਕ ਹੈ ਜੀ,
ਅਹ ਰੂਹ ਦੀ ਖੁਰਾਕ ਕੀ ਆ? ਸਾਡੇ ਅੰਦਰਲਾ ਜਿਹੜਾ ਬੱਚਾ, ਜਦੋਂ ਅਸੀਂ ਬੱਚੇ ਨੂੰ ਆਪਣੇ ਅੰਦਰਲੇ ਨੂੰ ਫੀਡ ਕਰਦੇ ਆ, ਰੂਹ ਸਾਡੀ ਬੱਚਾ ਹੀ ਆ।
ਬਿਲਕੁਲ।
ਜਿਹੜਾ ਅੰਦਰ ਸਾਡੇ ਰੂਹ ਬੈਠੀ ਆ ਨਾ, ਉਹ ਬੱਚਾ, ਉਹ ਹਮੇਸ਼ਾ ਹੀ ਸੂਖਮ ਅਹ, ਤੇ ਨਿਰਛਲ ਰਹਿੰਦਾ ਹੈਗਾ। ਉਹ ਸੂਖਮ ਤੇ ਨਿਰਛਲ ਚੀਜ਼ ਨੂੰ ਹਮੇਸ਼ਾ ਸੰਗੀਤ ਹੀ ਚੰਗਾ ਲੱਗਦਾ ਹੈਗਾ, ਤੇ ਵੱਡੇ ਹੋਇਆਂ ਤੇ ਸਾਨੂੰ ਪੈਸੇ ਚੰਗੇ ਲੱਗਣ ਲੱਗ ਜਾਂਦੇ ਆ।
<laughs> ਹਾਂਜੀ, ਇੱਦਾਂ ਹੈ ਨਾ, ਜਿਹੜਾ ਸੰਗੀਤ ਆ ਇਹ ਇੱਕ ਬੜਾ ਤੁਹਾਨੂੰ ਸਕੂਨ ਵੀ ਦਿੰਦਾ ਮੇਰੇ ਹਿਸਾਬ ਨਾਲ, ਕਿ ਬੰਦੇ ਦੀ ਜਿਹੜੀ ਲਾਈਫ ਆ ਜਾਂ ਬੰਦੇ ਦੀ ਰਹਿਣੀ ਬਹਿਣੀ, ਮੇਰਾ ਖਿਆਲ ਹੈ ਜਿਹੜਾ ਆਰਟਿਸਟ ਹੈ ਨਾ, ਉਹ ਉਹਦਾ ਇੱਕ ਜਿਹੜਾ ਵਧੀਆ ਆਰਟਿਸਟ ਹੈ, ਜਿਹੜੇ ਜਿਹਦੇ ਮਤਲਬ ਮਨ 'ਚ ਕੁਛ ਨਹੀਂ ਹੈਗਾ, ਉਹ ਤਾਂ ਇੱਕ ਰੱਬ ਦੇ ਜੁੜਨ ਨਾਲ ਹੀ ਗੱਲ ਹੈਗੀ।
ਤੇ ਹਾਂ। ਹੂੰ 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 ਹੂੰ
ਮੈਨੂੰ ਇੱਦਾਂ ਲੱਗਦਾ ਹੁੰਦਾ ਕਈ ਵਾਰੀ, ਜਦੋਂ ਹੁਣ ਮੈਂ ਜਾਂ ਪਹਿਲੀ ਗੱਲ ਮੈਂ ਉੱਦਾਂ ਉਦਾਸ ਨਹੀਂ ਹੁੰਦਾ ਹੁੰਦਾ ਵਾਲਾ, ਬਈ ਜੇ ਕੋਈ ਚੀਜ਼ ਆਈ ਉਹਨੂੰ ਬਸ ਕਹਿਣਾ ਕੋਈ ਨਹੀਂ, ਹੋ ਜਾਊਗਾ ਠੀਕ ਆ।
ਹੂੰ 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 ਹੂੰ।
ਮੈਨੂੰ ਇਹ ਇਹ ਜਾਣੀ ਸਿਆਣਿਆਂ ਤੋਂ ਇਹ ਚੀਜ਼ ਮੈਨੂੰ ਮਿਲੀ ਆ।
ਬਹੁਤ ਵਧੀਆ ਗੱਲ ਆ।
ਅਤੇ ਮੈਨੂੰ ਕਈ ਵਾਰੀ ਘਰ ਦੇ ਵੀ ਜਾਂ ਆਮ ਦੋਸਤ ਮਿੱਤਰ ਕਹਿੰਦੇ ਆ, ਤੂੰ ਦਿਲ ਨੂੰ ਨਹੀਂ ਲਾਉਂਦਾ ਕੋਈ ਗੱਲ।
ਹਾਂ ਹਾਂ ਹਾਂ।
ਮੈਂ ਕਿਹਾ ਵੀ ਇਹੀ ਤਾਂ ਇੱਕ ਸਿੱਖਿਆ ਵੀ ਦਿਲ ਨੂੰ ਨਹੀਂ ਲਾਉਣੀ, ਜੇ ਕੋਈ ਕਸ਼ਟ ਆਇਆ ਵੀ ਹੈ ਉਹ ਆਪੇ ਪੂਰਾ ਹੋ ਜਾਊਗਾ, ਆਪੇ ਆਪੇ ਹਟ ਜਾਊਗਾ, ਹੈ ਨਾ, ਉਹ ਕਿਤੇ ਸਦਾ ਲਈ ਥੋੜ੍ਹਾ ਆਇਆ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਿਰਾਸ਼ ਹੋ ਕੇ ਜੇ ਉਹ ਹੱਲ ਹੁੰਦਾ ਤਾਂ ਨਿਰਾਸ਼ ਹੋ ਜਾਂਗੇ, ਪਰ ਜਦੋਂ ਪਤਾ ਵੀ ਜੇ ਅੱਜ ਮਾੜਾ ਦਿਨ ਆ ਤੇ ਕੱਲ੍ਹ ਨੂੰ ਚੰਗਾ ਵੀ ਆਉਣਾ ਹੀ ਹੈ, ਚੰਗਾ ਵੀ ਆਉਣਾ ਹੀ ਹੈ।
ਹਾਂ, ਕੱਲ੍ਹ ਨੂੰ ਚੰਗਾ ਵੀ ਆ ਜਾਣਾ, ਹੈ ਨਾ।
ਵਕਤ ਦਾ ਇਹੀ ਆ ਵੀ ਵਕਤ ਬਦਲਦਾ ਰਹਿੰਦਾ ਹੈਗਾ, ਇਹ ਇਹੀ ਖੂਬਸੂਰਤੀ ਆ।
ਹਾਂਜੀ ਹਾਂਜੀ ਹਾਂ
ਦੂਸਰੀ ਗੱਲ ਇਹ ਆ ਵੀ ਜਦੋਂ ਗੱਲ ਆਪਾਂ ਸੰਗੀਤ ਦੀ ਕਰਦੇ ਆ ਨਾ, ਦੁਨੀਆ ਦੇ ਵਿੱਚ ਹਰ ਖਿੱਤੇ ਦੀ, ਹਰ ਖੇਤਰ ਦੀ ਵੱਖਰੀ ਵੱਖਰੀ ਭਾਸ਼ਾ ਹੈਗੀ ਆ।
ਹਾਂਜੀ,
ਭਾਸ਼ਾ ਸਾਨੂੰ ਸਮਝ ਆਵੇ ਨਾ ਆਵੇ, ਪਰ ਜਿਹੜਾ ਸੰਗੀਤ ਆ ਕਿਸੇ ਵੀ ਦੇਸ਼ ਦਾ, ਜਿਹੜਾ ਸੰਗੀਤ ਆ ਇਹ ਯੂਨੀਵਰਸਲ ਲੈਂਗੁਏਜ ਆ।
ਇਹ ਆਪਣੇ ਆਪ 'ਚ ਹੀ ਸਮਝ ਆ ਜਾਂਦਾ।
ਇਹ ਆਪਣੇ ਆਪ ਮੇਰੇ ਖਿਆਲ ਆ ਜਿਹੜਾ ਬੰਦਾ ਸੰਗੀਤ ਵਜਾਉਂਦਾ ਅਤੇ ਸੁਣਨ ਵਾਲੇ, ਤੁਸੀਂ ਇਹਨੂੰ ਕਿਤੇ ਵੀ ਜਾ ਕੇ ਵਜਾਵੋ, ਇਹ ਇਹਦੀ ਭਾਸ਼ਾ ਹਰ ਇੱਕ ਦੀ ਭਾਸ਼ਾ ਹੈਗੀ ਆ।
ਹਾਂਜੀ, ਕਿਤੇ ਵੀ। ਹਾਂਜੀ, ਮੈਨੂੰ ਯਾਦ ਹੈ ਅਸੀਂ ਇੱਕ ਵਾਰੀ ਭੋਲੂ ਭਾਜੀ ਅਤੇ ਅਸੀਂ ਆਪਣੀ ਭੰਗੜੇ ਦੀ ਟੀਮ ਲੈ ਕੇ ਗਏ ਵਰਨਨ, ਅਤੇ ਉੱਥੇ ਉਦੋਂ ਕੁ ਮੈਂ ਅਲਗੋਜੇ ਵੀ ਇੱਦਾਂ ਮਾੜੇ ਮਾੜੇ ਵਿੱਚ ਹੀ ਸਾਹ ਹਟ ਜਾਂਦਾ ਸੀ, ਵਿੱਚ ਹੀ ਲੱਗੇ, ਪਰ ਉਹ ਉਹ ਮੈਂ ਉੱਥੇ ਜਿੱਦਾਂ ਪਲੇਅ ਕੀਤੇ ਹੈ ਨਾ, ਉੱਥੇ ਉਹ ਆਪਣੇ ਜਿਹੜੇ ਨੇਟਿਵ ਇੰਡੀਅਨਸ ਉਹਨਾਂ ਦੇ ਉਹਨਾਂ ਦਾ ਕੋਈ ਫੈਸਟੀਵਲ ਲੱਗਦਾ ਹੈ ਅਤੇ ਉਹਨੇ ਸਾਨੂੰ ਇਨਵਾਈਟ ਕੀਤਾ ਸੀਗਾ।
ਹੂੰ ਹਾਂ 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 ਹਾਂ।
ਅਸੀਂ ਰਾਤ ਨੂੰ ਉਹਨਾਂ ਦੀਆਂ ਉਹ ਕੁ ਕੀ ਕੁੱਪੀ ਕੀ ਸੱਦਦੇ ਉਹਨਾਂ ਨੂੰ,
ਉਹ ਉਹ ਇਗਲੂ ਟਾਈਪ ਜਿਹੇ ਉਹ ਬਣੇ ਹੁੰਦੇ।
ਉਹ ਜਿਹੜੇ ਉਹਨਾਂ ਦਾ ਘਰ ਜਿਹਾ ਬਣਿਆ ਹੁੰਦਾ ਨਾ, ਟੈਂਟ ਜਿਹਾ, ਉਹਦੇ ਵਿੱਚ ਅਸੀਂ ਰਾਤ ਰਹੇ ਉੱਥੇ ਅਤੇ ਪਰਫੋਰਮੈਂਸ ਕੀਤੀ।
ਹਾਂ ਹਾਂ ਹਾਂ, ਕਿਆ ਬਾਤ।
ਉਹਨਾਂ ਦਾ ਖਾਣਾ ਇੰਨਾ ਉਹਨੇ ਸਾਡਾ ਮਤਲਬ ਆਓ ਭਗਤ ਕੀਤੀ, ਔਰ ਉਹਨੇ ਜਿਹੜਾ ਸਾਡਾ ਡਾਂਸ, ਢੋਲ ਵਜਾਇਆ, ਅਲਗੋਜੇ ਵਜਾਏ, ਉਹਨੇ ਇੱਦਾਂ ਮਤਲਬ ਇੰਨਾ ਇੰਜੋਏ ਕੀਤਾ ਨਾ ਬਾਅਦ 'ਚ, ਕਮਾਲ ਜਾਣੀ ਉਹ ਚੀਜ਼
ਹੂੰ ਹਾਂ ਹਾਂ, ਉਹ ਬਾਪ ਹਾਂ, ਜਿਹੜਾ ਜਿਹੜਾ ਜਿਹੜੇ ਨੇਟਿਵ ਲੋਕ ਨੇ ਨਾ, ਉਹ ਉਹ ਸੰਗੀਤ ਨਾਲ ਬਹੁਤ ਜੁੜੇ ਹੋਏ ਨੇ।
ਬਹੁਤ।
ਉਹਨਾਂ ਦੀ ਜਿਹੜੇ ਐਨਸੈਸਟਰ ਨੇ, ਆਪਾਂ ਡੱਗਾ ਉਹ ਸਾਰਾ ਜਾਣਦੇ ਹਾਂ।
ਹਾਂਜੀ,
ਅਤੇ ਬਾਕੀ ਅੱਜ ਹੁਣ ਸਮੇਂ ਦੀ ਆਪਣੀ ਘਾਟ ਆ, ਗੱਲਾਂ ਤਾਂ ਹੋਰ ਕਰ ਸਕਦੇ ਹਾਂ ਆਪਾਂ। ਬਿੱਲੇ, ਤੁਸੀਂ ਅੱਜ ਪ੍ਰੋਗਰਾਮ ਦੇ ਵਿੱਚ ਆਏ ਅਤੇ ਬੜੀਆਂ ਖੂਬਸੂਰਤ ਕਲਾਮਈ ਗੱਲਾਂ ਕੀਤੀਆਂ, ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
Thank you ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਮੈਨੂੰ ਮੌਕਾ ਦਿੱਤਾ। ਇਹ ਸਾਰੀਆਂ ਮੇਰੇ ਜਿਹੜੇ ਗੱਲਾਂ ਬਾਤਾਂ ਸੀਗੀਆਂ ਸਾਰਿਆਂ ਨੇ ਸੁਣੀਆਂ ਹੈ ਨਾ, ਅਤੇ ਮੈਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ, ਆਪਣੀ ਗੱਲ ਐਕਸਪ੍ਰੈਸ ਕਰਨ ਦਾ। Thank you very much.
ਮਿਹਰਬਾਨੀ। ਅੱਜ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਜਿੰਦਾਬਾਦ।